2016 ਮਾਡਲ, ਹਰਿਆਣਾ ਨੰਬਰ, ਤੇਲ ਬ੍ਰੇਕਾਂ, ਟਰੈਕਟਰ ਵਧੀਆ, ਸਿੰਗਲ ਹੱਥ ਚੱਲਿਆ ਟਰੈਕਟਰ, ਸਿੰਗਲ ਟਾਈ ਰਾਡ ਦੇ ਵਿੱਚ ਆ। ਨਾਲ ਜਿਹੜਾ ਸਿੰਗਲ ਟਾਈ ਰਾਡ ਸਟੀਅਰਿੰਗ ਆਇਆ, ਕਈ ਭਰਾ ਇਹਨੂੰ ਬਹੁਤ ਪਸੰਦ ਕਰਦੇ, ਕੋਈ ਬਬਲਿੰਗ ਨਹੀਂ ਕਰਦਾ ਇਹ। 2016 ਮਾਡਲ, ਹਰਿਆਣਾ ਨੰਬਰ, ਰੇਟ ਵੀ ਤੁਹਾਨੂੰ ਦੱਸਦਾ। ਟਰੈਕਟਰ ਪਹਿਲਾਂ ਸਾਰਾ ਤੁਸੀਂ ਤਸੱਲੀ ਕਰ ਲਓ। ਤੇ ਡਬਲ ਕਲੱਚ ਹੈ, ਤੇਲ ਬ੍ਰੇਕਾਂ, ਸਿੰਗਲ ਕਲੱਚ ਆ, ਮੈਂ ਡਬਲ ਕਲੱਚ ਕਹਿ ਗਿਆ ਤੁਹਾਨੂੰ। ਕਲੱਚ ਸਿੰਗਲ ਆ, ਬ੍ਰੇਕਾਂ ਤੇਲ ਵਾਲੀਆਂ ਦੋਸਤੋ, ਹੈਵੀ ਟਾਪੇ ਦੇ ਵਿੱਚ ਆ। ਟਰੈਕਟਰ ਚੈੱਕ ਕਰ ਲਓ, ਬ੍ਰੇਕਾਂ ਇਹਨੂੰ ਤੇਲ ਵਾਲੀਆਂ, ਪਿਛਲੇ ਟਾਇਰ ਸੀਐਟ ਦੇ ਆ। ਟਾਇਰਾਂ ਦੀ ਗੁੱਡੀ ਚੈੱਕ ਕਰ ਲਓ, ਨੇੜਿਓਂ ਕਰਕੇ ਕੱਲੀ ਕੱਲੀ ਚੀਜ਼ ਦਿਖਾਈ ਦੀ ਐ, ਇਸੇ ਕਰਕੇ। ਆਹ ਲਓ, ਵੱਡੀ ਟੋਪੀ ਵਾਲੇ ਐਕਸਲ ਆ ਗਏ। ਟਰੈਕਟਰ ਸਾਫ ਸੁਥਰਾ, ਰੰਗਿਆ ਨਹੀਂ ਗਿਆ, ਜਿਵੇਂ ਆਮ ਹੁੰਦਾ ਵੀ ਟਰੈਕਟਰ ਬਾਹਲਾ ਰੰਗਿਆ ਫੰਗਿਆ ਜਿਹਾ। ਆਹ ਲਓ ਜੀ, ਆਹ ਦੀ ਕੱਲੀ ਕੱਲੀ ਟਰੈਕਟਰ ਦੀ ਤੁਹਾਨੂੰ ਵੀਡੀਓ ਚੈੱਕ ਕਰਾ ਦਿੰਦਾ। ਟਰੈਕਟਰ ਦੇਖੋ ਸਾਰਾ, ਤੁਸੀਂ ਚੈੱਕ ਕਰ ਲਓ ਤਸੱਲੀ ਨਾਲ। ਆਹ ਸ਼ੋਅ ਤੇ ਰੰਗ ਚੈੱਕ ਕਰ ਲਓ ਥੋੜਾ ਜਿਹਾ, ਕਈ ਵਾਰਾਂ ਕੈਮਰੇ ਦੇ ਵਿੱਚ ਸ਼ੋਅ ਦਾ ਰੰਗ ਦਾ ਫਰਕ ਪੈ ਜਾਂਦਾ। ਬਾਕੀ ਟਰੈਕਟਰ ਦੀ ਨੋਜ਼ਲ ਪਾਈਪ ਨਹੀਂ ਹਾਲੇ ਤੱਕ ਖੁੱਲੀ, ਜਿਹੜੀ ਗੱਲ ਆ ਅਸਲ। ਆਹ ਲਓ, ਅੰਦਰ ਪੱਲਿਆਂ ਤੇ ਰੰਗ ਚੈੱਕ ਕਰ ਲਓ, ਵਧੀਆ ਰੰਗ ਪਿਆ। ਆਹ ਰੰਗ ਹੁਣ ਕਲੀਅਰ ਆਇਆ ਇਹਦੇ ਵਿੱਚ। ਕਈ ਵਾਰਾਂ ਜਿਹੜੇ ਕੈਮਰੇ ਆ, ਇਹਨਾਂ ਦਾ ਵੀ ਫੋਕਸ ਦਾ ਫਰਕ ਪੈ ਜਾਂਦਾ। ਟਰੈਕਟਰ ਸਾਰਾ ਸੀਲਡ ਆ ਤੇ ਰੇਟ ਵੀ ਤੁਹਾਨੂੰ ਦੱਸਦਾ। ਟਰੈਕਟਰ ਅੰਦਰੋਂ ਨੋਜ਼ਲ ਪਾਈਪ ਤੱਕ ਨਹੀਂ ਟਰੈਕਟਰ ਦੀ ਖੁੱਲੀ, ਤੁਸੀਂ ਚੈੱਕ ਕਰੋ। ਡੀਜ਼ਲ ਪੰਪ ਤੱਕ ਨਾਲ ਦਾ, 16 ਮਾਡਲ, 16 ਦੀ ਮਾਰਕ ਆ ਸਾਰੇ ਟਰੈਕਟਰ ਦੇ, ਚੈੱਕ ਕਰ ਲਓ। ਜਿਹਨੂੰ 45, ਕਈ ਬੰਦਿਆਂ ਨੂੰ ਐ ਹੁੰਦਾ ਵੀ ਇੰਨੀ ਕੁ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਹੁੰਦਾ। ਥੋੜਾ ਜਿਹਾ ਰੇਂਜ ਬਾਈ ਜੀ ਆਪਣਾ, ਕਈ ਵਾਰਾਂ ਬਜਟ ਘੱਟ ਹੁੰਦਾ, ਥੋੜਾ ਬਹੁਤਾ ਉੱਪਰ ਥੱਲੇ ਕਰਨਾ ਪੈਂਦਾ। ਜੇ ਟਰੈਕਟਰ ਸਾਫ਼ ਤਾਂ ਆਪਾਂ ਨੂੰ ਥੋੜਾ ਬਹੁਤਾ ਕੰਪਰੋਮਾਈਜ਼ ਕਰਨਾ ਪੈਂਦਾ ਬਾਈ। ਚਲਮੀ ਹੁੱਕ ਲੱਗੀ ਆ। ਇਹ ਟਰੈਕਟਰ ਕੋਈ ਤੁਹਾਡੇ ਬਾਹਲੇ ਪੈਸੇ ਨਹੀਂ, ਕੱਲ ਨੂੰ ਰੀਸੇਲ ਬੜੀ ਆ ਇਹਨਾਂ ਦੀ, ਕੋਈ ਇਹਦਾ ਸਮਾਨ ਜਿਹੜੀ ਡਿਮਾਂਡ ਬਹੁਤ ਆ ਪਿਛਲੇ ਹਿੱਸੇ ਦੀ, ਫੋਰਡ ਤਿਆਰ ਹੁੰਦੇ ਆ, ਇਸ ਕਰਕੇ ਇਹਦਾ ਪਿਛਲਾ ਹਿੱਸਾ ਬਹੁਤ ਸੇਲ 'ਚ ਰਹਿੰਦਾ। ਇੱਥੋਂ ਗੇਅਰ ਤੋਂ ਲੈ ਕੇ ਪਿਛਲਾ ਹਿੱਸਾ ਵੀ ਬਹੁਤ ਜਿਹੜਾ ਇਹਦਾ ਆਪਣਾ ਫੋਰਡ ਤਿਆਰ ਹੁੰਦੇ ਆ ਜਿੰਨੇ ਸਾਰੇ, ਇੱਥੋਂ ਗੇਅਰ ਤੋਂ ਲੈ ਕੇ। ਬ੍ਰੇਕਾਂ ਤੇਲ ਵਾਲੀਆਂ ਤੇ ਹੈਵੀ ਟੱਪ ਆ, ਇਸ ਕਰਕੇ ਇਹ ਜਿਹੜਾ ਫੋਰਡ ਤਿਆਰ ਹੋਣ ਵਾਸਤੇ ਜਿਹੜਾ ਇਹ ਲੱਗ ਜਾਂਦਾ। ਇਹ ਟਰੈਕਟਰ ਤੁਹਾਡੇ ਬਾਹਲੇ ਕੋਈ ਪੈਸੇ ਨਹੀਂ ਘਟਾਉਂਦਾ, ਰੀਸੇਲ ਮਾਰਕੀਟ ਬਹੁਤ। 3,15,000 ਡਿਮਾਂਡ ਆ, 3,15,000 ਇਸ ਟਰੈਕਟਰ ਦੀ ਡਿਮਾਂਡ ਆ ਜੀ। ਕਿਉਂ ਟਰੈਕਟਰ 3 ਕੁ ਲੱਖ ਰੁਪਈਆ ਤੇ ਟਰੈਕਟਰ ਦੀ ਖੋਲ ਵੀ ਆ, ਜਦੋਂ ਇਹਦਾ ਸਪੇਅਰ ਪਾਰਟ ਦੇ ਵਿੱਚ ਵੀ ਜਿਹੜਾ ਖੋਲ ਕੇ ਵੀ ਟਰੈਕਟਰ, ਕਿਉਂ 1.5 ਤੋਂ 2 ਲੱਖ ਰੁਪਈਆ, 1.5 ਲੱਖ ਰੁਪਈਏ ਦਾ ਜਿਹੜਾ ਇਹਦਾ ਪਿਛਲਾ ਹਿੱਸਾ ਹੀ ਆ ਤੇਲ ਬ੍ਰੇਕਾਂ ਵਾਲਾ, ਜਿਹੜਾ ਅੱਜ ਕੱਲ੍ਹ ਟਰੈਕਟਰ ਫੋਰਡ ਤਿਆਰ ਹੁੰਦੇ ਆ। ਫਾਰਮ 45, ਹਰਿਆਣਾ ਨੰਬਰ, 3,15,000 ਡਿਮਾਂਡ ਆ, ਬਾਕੀ ਔਨ ਟੇਬਲ ਮਾਣ ਸਤਿਕਾਰ ਤੁਹਾਡਾ ਹੋ ਜਾਊਗਾ। ਟਰੈਕਟਰ ਸੋਹਣਾ ਟਰੈਕਟਰ ਆ, ਛੋਟੇ ਜ਼ਿਮੀਂਦਾਰ ਵਾਸਤੇ ਵਧੀਆ ਕੰਮ ਦਿੰਦਾ।
ਖਰਚਾ ਨਹੀਂ ਆਇਆ ਹਾਲੇ ਤੱਕ। ਨੋਜ਼ਲ ਪਾਈਪ ਤੁਹਾਨੂੰ ਦਿਖਾਤੀ ਮੈਂ, ਡੀਜ਼ਲ ਪੰਪ ਤੱਕ। ਹੈੱਡ ਟਰੈਕਟਰ ਦਾ ਇੰਜਣ ਜਿਹੜਾ ਸੀਲਡ ਆ। ਛੋਟੇ ਇੰਜਣ ਆ, ਇਹ ਇੰਜਣਾਂ ਨੂੰ ਹੁੰਦਾ ਹੀ ਕੁਛ ਨਹੀਂ ਹੈ, ਨਾ ਇਹਦੇ ਪਿਛਲੇ ਹਿੱਸੇ ਨੂੰ ਮਾਰ ਪਵੇ, ਕਿਉਂ ਇੰਜਣ ਦੇ ਹਿਸਾਬ ਨਾਲ, ਪਾਵਰ ਦੇ ਹਿਸਾਬ ਨਾਲ ਹੀ ਹੈ। ਜੇ ਕੋਈ ਇੰਜਣ ਤਗੜਾ ਹੋਵੇ ਤਾਂ ਪਿੱਛੋਂ ਤੋੜੂਗਾ। 45 ਹਾਰਸ ਪਾਵਰ ਨੇ ਤੈਨੂੰ ਪਤਾ ਕੀ ਨੁਕਸਾਨ ਕਰਨਾ ਟਰੈਕਟਰ ਦਾ। ਪਿਛਲਾ ਹਿੱਸਾ ਇਹਦਾ ਸੇਮ 60 ਵਾਲਾ ਹੀ ਹੁੰਦਾ, ਪਿਛਲੇ ਹਿੱਸੇ ਦਾ ਨਹੀਂ ਫਰਕ ਕੰਪਨੀ ਨੇ ਪਾਇਆ, ਸਿਰਫ ਇੰਜਣ ਹੀ ਛੋਟੇ ਵੱਡੇ ਕਰੇ ਆ। ਤੇ ਬਾਈ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।